ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel. ਤੁਹਾਨੂੰ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ ਆਪਣੇ ਚੈਨਲ 'ਚ ਆਉਣ ਲਈ। ਅੱਜ ਤੁਹਾਨੂੰ ਮੈਂ ਕੁਝ ਦੱਸਣ ਜਾ ਰਹੀ ਹਾਂ, ਕੁਝ ਨਵੀਂ ਯੂਨੀਕ ਟੈਕਨੀਕ ਵੱਲੋਂ ਤੁਹਾਡੇ ਨਾਲ ਗੱਲ ਕਰਾਂਗੀ, ਸ਼ੇਅਰ ਕਰਾਂਗੀ ਸੂਟ ਦੀ ਸਟਿਚਿੰਗ ਨੂੰ ਲੈ ਕੇ। ਸਾਰੇ ਹੀ ਕਸਟਮਰ ਨੂੰ ਬਹੁਤ ਹੀ ਪ੍ਰੋਬਲਮ ਹੁੰਦੀ ਹੈ, ਖਾਸ ਕਰਕੇ ਬਿਗਨਰਸ ਨੂੰ ਕਾਫੀ ਪ੍ਰੋਬਲਮ ਹੁੰਦੀ ਹੈ ਗਲਾ ਲਗਾਉਣ ਦੇ ਵਿੱਚ, ਕਿਉਂਕਿ ਉਹਨਾਂ ਨੂੰ ਗਲੇ ਦੇ ਲਗਾਉਣ ਦੇ ਵਿੱਚ ਇਸ ਤਰ੍ਹਾਂ ਪ੍ਰੋਬਲਮ ਆਉਂਦੀ ਹੈ ਵੀ ਜਦੋਂ ਵੀ ਉਹ ਗਲਾ ਲਗਾਉਂਦੇ ਨੇ ਤਾਂ ਉਹਨਾਂ ਦਾ ਗਲਾ ਕੁਛ ਪ੍ਰੋਪਰ ਸੈੱਟ ਨਹੀਂ ਆਉਂਦਾ, ਸੈਂਟਰ ਦੇ ਵਿੱਚ ਪ੍ਰੋਪਰ ਬਿਲਕੁਲ ਸੈੱਟ ਨਹੀਂ ਆਉਂਦਾ, ਕੁਛ ਗਲਾ ਸਾਈਡ ਨੂੰ ਚਲਾ ਜਾਂਦਾ ਹੈ ਜਾਂ ਦੂਸਰੀ ਸਾਈਡ ਨੂੰ ਚਲਾ ਜਾਂਦਾ ਹੈ, ਪ੍ਰੋਪਰ ਫਿਟਿੰਗ ਨਹੀਂ ਆਉਂਦੀ। ਮੋਸਟਲੀ ਸਾਰੇ ਜਾਣੇ ਗਲਾ ਮੋਸਟਲੀ ਇਸੇ ਤਰ੍ਹਾਂ ਹੀ ਇੱਕ ਮਤਲਬ ਕਿ ਕੱਪੜਾ ਲੈਂਦੇ ਨੇ, ਕਲੌਥ ਲੈ ਕੇ ਉਹਦੀ ਤੁਸੀਂ ਕਟਿੰਗ ਕਰਦੇ ਹੋ। ਮੋਸਟਲੀ ਕਟਿੰਗ ਕਰਕੇ ਇਸੇ ਤਰ੍ਹਾਂ ਅਸੀਂ ਉਹਨਾਂ ਦੀ ਪੀਸ ਦੀ ਕਟਿੰਗ ਕਰਦੇ ਹਾਂ। ਪੀਸ ਦੀ ਕਟਿੰਗ ਕਰਕੇ ਫਿਰ ਉਸ ਦੇ ਉੱਪਰ ਅਸੀਂ ਜੋ neck ਲਗਾਉਣਾ ਹੁੰਦਾ ਹੈ, ਉਸ ਨੂੰ ਲਗਾਉਂਦੇ ਹਾਂ। Then ਅਸੀਂ ਉਸ ਦੀ ਪੇਸਟਿੰਗ ਕਰ ਦਿੰਦੇ ਹਾਂ ਉੱਪਰ ਪ੍ਰੈਸ ਦੇ ਨਾਲ। ਪੇਸਟਿੰਗ ਕਰਨ ਤੋਂ ਬਾਅਦ ਅਸੀਂ ਇਸੇ ਨੂੰ ਹੀ ਦੁਬਾਰਾ ਅਸੀਂ ਫਿਨਿਸ਼ਿੰਗ ਦਿੰਦੇ ਹਾਂ ਪ੍ਰੋਪਰ, ਜਿਸ ਤਰ੍ਹਾਂ ਅਸੀਂ ਸਾਰੇ ਮੋਸਟਲੀ ਲਗਾਉਂਦੇ ਹਾਂ ਗਲਾ, ਉਸ ਤਰ੍ਹਾਂ ਦਾ ਵੇ ਦੇ ਵਿੱਚ ਹੀ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰ ਰਹੀ ਹਾਂ। ਤੇ ਇਸ ਵੇ ਦੇ ਨਾਲ ਮੋਸਟਲੀ ਸਾਰਿਆਂ ਕੋਲ ਗਲਾ ਜਿਹੜਾ ਹੈ ਪ੍ਰੋਪਰ ਵੇ ਨਾਲ ਨਹੀਂ ਬਣਦਾ ਤੇ ਡਿਫੀਕਲਟ ਵੀ ਕਾਫੀ ਹੁੰਦਾ ਹੈ। ਤੇ ਇਸ ਨੂੰ ਅਸੀਂ ਥੋੜਾ ਆਸਾਨ ਤਰੀਕੇ ਨਾਲ ਬਣਾਉਣ ਵਾਸਤੇ ਇੱਕ ਮਤਲਬ ਕਿ ਬਹੁਤ ਹੀ ਵਧੀਆ ਸਿੰਪਲ ਤੇ easy ਵੇ ਜਿਹੜਾ ਤੁਹਾਨੂੰ ਦੱਸਾਂਗੇ, ਜੋ ਕਿ ਬਹੁਤ ਹੀ ਵਧੀਆ ਤੇ ਫਾਇਦੇਮੰਦ ਹੋਏਗਾ ਸਾਰਿਆਂ ਹੀ ਵਾਸਤੇ। ਤੇ ਤੁਸੀਂ ਮੋਸਟਲੀ ਗਲਾ ਇਸ ਤਰ੍ਹਾਂ ਲਗਾਉਂਦੇ ਹੋ, ਬਟ ਕਿ ਇਹ ਗਲਾ ਜਿਹੜਾ ਵਾ ਬਹੁਤ ਹੀ ਡਿਫੀਕਲਟ ਹੋ ਜਾਂਦਾ ਹੈ, ਖਾਸ ਕਰਕੇ ਬਿਗਨਰਸ ਲਈ, ਜਿਹੜੇ ਕਿ ਨਵੇਂ ਨਵੇਂ ਜਿਹੜੇ ਸਿੱਖਦੇ ਨੇ ਆਣ ਕੇ ਵੀ ਸਟਿਚਿੰਗ ਵਗੈਰਾ ਸਿੱਖਦੇ ਨੇ, ਉਹਨਾਂ ਵਾਸਤੇ। ਤੇ ਅੱਜ ਤੁਹਾਨੂੰ ਕੁਝ ਮੈਂ ਦੱਸਾਂਗੀ ਟ੍ਰਿਕਸ। ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਵੀ ਜੋ ਕਿ ਅਸੀਂ ਇਸ ਤਰ੍ਹਾਂ ਗਲਾ ਲਗਾਉਂਦੇ ਹਾਂ, ਅਸੀਂ ਇਸ ਤਰ੍ਹਾਂ ਗਲਾ ਨਹੀਂ ਲਗਾਉਣਾ। ਅਸੀਂ ਇਸ ਦੇ ਵੇ ਨੂੰ ਅਸੀਂ ਦੂਸਰੇ ਵੇ ਨਾਲ ਯੂਜ਼ ਕਰਨਾ ਹੈ। ਤੁਸੀਂ ਸਭ ਤੋਂ ਪਹਿਲਾਂ ਜਿਹੜੀ ਸ਼ਰਟ ਦੇ ਉੱਪਰ ਤੁਸੀਂ ਗਲਾ ਲਗਾਉਣਾ ਹੈ, ਜੇ ਸਮਝ ਤੁਸੀਂ ਐਗਜ਼ਾਮਪਲ ਲੈ ਸਕਦੇ ਹੋ ਵੀ ਇਸ ਸ਼ਰਟ ਦੇ ਉੱਪਰ ਤੁਸੀਂ ਜਿਹੜਾ ਵਾ ਵਰਕ ਵਾਲੀ ਸ਼ਰਟ ਹੈ, ਇਸ ਦੇ ਉੱਪਰ ਤੁਸੀਂ ਗਲੇ ਨੂੰ ਫਿਟਿੰਗ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਸ਼ਰਟ ਦੀ ਮੈਜ਼ਰਮੈਂਟ ਲੈ ਕੇ ਪ੍ਰੋਪਰ ਜਿਹੜੀ ਤੁਸੀਂ ਕਟਿੰਗ ਕਰ ਲੈਂਦੇ ਹੋ। ਕਟਿੰਗ ਕਰਨ ਤੋਂ ਬਾਅਦ ਅਸੀਂ ਜਿਹੜੀ ਇਸ ਦੀ ਸੈਂਟਰ ਮਿਡਲ ਪੁਆਇੰਟ ਦੀ ਮੈਜ਼ਰਮੈਂਟ ਲੈਣੀ ਹੈ। ਸੈਂਟਰ ਮਿਡਲ ਪੁਆਇੰਟ ਜਿਹੜਾ ਹੈ, ਅਸੀਂ ਜਿਹੜਾ ਵਰਕ ਕੀਤਾ ਗਿਆ ਹੈ, ਉਹਨਾਂ ਦੇ ਵਰਕ ਦੇ ਅਕੋਰਡਿੰਗ ਹੀ ਸੈਂਟਰ ਮਿਡਲ ਪੁਆਇੰਟ ਲੈਣਾ ਹੈ। ਤੇ ਜਿਹੜੇ ਕਢਾਈ ਦਾ ਸੈਂਟਰ ਪੁਆਇੰਟ ਹੈ, ਉਹਦੇ neck ਦੇ ਅਕੋਰਡਿੰਗ ਹੀ ਅਸੀਂ ਜਿਹੜਾ ਇਹ ਮਿਡਲ ਪੁਆਇੰਟ ਲਵਾਂਗੇ। ਪ੍ਰੋਪਰ ਹੀ ਤੁਹਾਡਾ ਸਾਰਾ ਉੱਪਰ ਤੋਂ ਲੈ ਕੇ ਨੀਚੇ ਤੱਕ ਸੇਮ ਮੈਜ਼ਰਮੈਂਟ ਆਉਣਾ ਚਾਹੀਦਾ ਹੈ, ਤਾਂ ਜੋ ਤੁਹਾਡੀ ਫਿਟਿੰਗ ਦੇ ਵਿੱਚ ਵੀ ਕੋਈ ਪ੍ਰੋਬਲਮ ਨਾ ਆਵੇ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਸੈਂਟਰ ਪੁਆਇੰਟ ਨੂੰ ਲੈਣ ਤੋਂ ਬਾਅਦ ਅਸੀਂ ਸੂਟ ਨੂੰ ਫੋਲਡਿੰਗ ਕਰ ਲਾਂਗੇ ਬਿਲਕੁਲ ਸੈਂਟਰ ਦੇ ਵਿੱਚ।
ਸੇਮ ਪ੍ਰੋਪਰ ਹੀ ਵੇ ਦੇ ਨਾਲ ਤੁਸੀਂ ਸੈਂਟਰ ਦੇ ਵਿੱਚੋਂ ਸੂਟ ਨੂੰ ਜਿਹੜਾ ਹੈ ਫੋਲਡਿੰਗ ਕਰ ਲੈਣਾ ਹੈ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਫੋਲਡਿੰਗ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹੀ ਸਾਡਾ ਮੇਨ ਪੁਆਇੰਟ ਹੈ ਤੇ ਉਸੇ ਪੁਆਇੰਟ ਨੂੰ ਲੈ ਕੇ ਤੁਸੀਂ neck ਨੂੰ ਬਹੁਤ ਹੀ easy ਵੇ ਨਾਲ ਬਣਾ ਸਕਦੇ ਹੋ। ਫਸਟ ਤੁਸੀਂ ਇਹ ਕਰਨਾ ਹੈ ਕਿ ਜੋ ਵੀ ਤੁਹਾਡਾ neck ਹੈ, ਹਰ ਇੱਕ ਦਾ neck ਅਲੱਗ-ਅਲੱਗ ਸਾਈਜ਼ ਦਾ ਹੁੰਦਾ ਹੈ। ਕਿਸੇ ਦਾ 5 ਇੰਚਸ ਦਾ neck middle point ਹੁੰਦਾ ਹੈ, ਕਿਸੇ ਦਾ 5 ਇੰਚਸ ਤੋਂ ਜ਼ਿਆਦਾ ਵੀ ਹੁੰਦਾ ਹੈ, ਜੋ ਕਿ ਕਾਫੀ ਮਤਲਬ ਕਿ ਡੀਪ neck ਪਾਉਂਦੇ ਨੇ ਜਾਂ ਫਿਰ ਕਾਫੀ ਮਤਲਬ ਕਿ ਚਾਹੁੰਦੇ ਨੇ ਵੀ ਸਾਨੂੰ ਟਾਈਟਨੈਸ ਆਉਂਦੀ ਹੈ, ਜਾਂ ਜਿਨ੍ਹਾਂ ਦੀ ਬੋਡੀ ਕਾਫੀ ਹੈਲਦੀ ਹੁੰਦੀ ਹੈ, ਉਹਨਾਂ ਦੇ ਅਕੋਰਡਿੰਗ ਹੁੰਦਾ ਹੈ। ਤੇ ਉਹਨਾਂ ਦੇ ਅਕੋਰਡਿੰਗ ਆਪਣੇ ਉਹਨਾਂ ਦੇ ਹਰ ਇੱਕ ਦੇ ਸਾਈਜ਼ ਦੇ ਅਕੋਰਡਿੰਗ ਤੁਸੀਂ neck ਲੈਣਾ ਹੈ ਤੇ ਉਸ neck ਨੂੰ ਅਸੀਂ ਦੱਸਾਂਗੇ ਕਿਵੇਂ ਪੇਸਟਿੰਗ ਕਰਨਾ ਹੈ ਤੇ ਕਿਵੇਂ ਕਟਿੰਗ ਕਰਨਾ ਹੈ। ਇਹ ਤੁਹਾਨੂੰ ਮੈਂ ਆਪਣੀ ਅਗਲੀ ਵੀਡੀਓ ਵਿੱਚ ਦੱਸ ਰਹੀ ਹਾਂ।